ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਗਹਿਲਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਕੱਟੀ ਵਿਕਾਊ ਆ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਬਾਈ ਜੀ ਦਾ ਨੰਬਰ ਲਾਵਾਂਗੇ ਭਰਾ ਆਪਾਂ ਸਕਰੀਨ ਤੇ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਨਾਮ ਕਾਕਾ ਬਾਈ।
ਪਿੰਡ?
ਪਿੰਡ ਗਹਿਲ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਬਾਈ।
ਹਾਂਜੀ ਵੀ, ਕੱਟੀ ਦੱਸੋ ਕਿੰਨੀ ਉਮਰ ਦੀ ਹੈ ਕੱਟੀ?
ਕੱਟੀ ਬਾਈ 14 ਮਹੀਨੇ ਦੀ ਹੈ।
14 ਮਹੀਨੇ ਦੀ। ਰੇਟ ਭਰਾ ਜਾਇਜ਼ ਆ ਖਿੱਚ ਕੇ ਜੀ।
ਰੇਟ ਜੇ ਬਾਈ 27,000 ਰੁਪਈਆ।
ਠੀਕ ਹੈ ਜੀ।
ਹਾਂ।
ਮਾਣ ਤਾਣ?
ਮਾਣ ਤਾਣ ਕਰ ਦਿਆਂਗੇ।
ਠੀਕ ਹੈ ਜੀ, ਤੋਰ ਦੋ ਭਰਾ। ਲਓ ਭਰਾ ਚੈੱਕ ਕਰ ਸਕਦੇ ਹੋ ਉਸ ਪਾਸ ਤੇ ਥਣ ਚਾਰ ਹੀ ਭਰਾ?
ਹਾਂਜੀ।
ਲਓ ਜੀ, ਚਾਰ ਹੀ ਥਣ ਚੈੱਕ ਕਰ ਸਕਦੇ ਭਰਾ। ਤੋਰ ਦੀ ਮਾੜੀ। ਲਓ ਜੀ, ਕੱਦ ਬੈਠ ਸੁੱਖ ਨਾ ਕਰਮ ਵਾਲੇ ਦਾ ਸੋਹਣਾ। ਲਓ ਜੀ, ਸਿੰਗੀ ਸੁੰਗੀ ਬਹੁਤ ਸੋਹਣੀ ਹੈ। ਲਓ ਜੀ, ਬੰਦ ਜੀ ਬੰਦ। ਲਓ ਜੀ, ਪਿੰਡ ਗਹਿਲਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਨੇ ਆਪਾਂ ਨੂੰ ਰੇਟ ਦੱਸਤਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਲਓ ਜੀ, ਕੱਦ ਬੈਠ ਸੁੱਖ ਨਾ ਕਰਮਾਂ ਵਾਲੀ ਦਾ ਸੋਹਣਾ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.